ਬੱਪਾ ਮੋਰੀਆ! ਮੰਗਲ ਮੂਰਤੀ ਮੋਰੀਆ! ਅੱਜ ਇਹ ਗਣਪਤੀ ਮਹੋਤਸਵ ਦਾ ਦੂਜਾ ਦਿਨ ਹੈ। ਇਹ ਫਿਟਨੈਸ ਕਲੱਬ ਵੱਲੋਂ ਸਵੇਰੇ ਸਵੇਰੇ ਤੁਸੀਂ ਦੇਖ ਰਹੇ ਹੋ ਗਣੇਸ਼ ਉਤਸਵ ਦਾ ਬਹੁਤ ਹੀ ਇਹ ਅੱਛਾ ਕਾਰਜਕ੍ਰਮ ਕੀਤਾ ਗਿਆ। ਇੱਥੇ ਗਣੇਸ਼ ਜੀ ਦੇ ਮਹਾਰਾਜ ਨੂੰ ਪ੍ਰਸ਼ਾਦ ਲਗਾ ਕੇ ਮਿਠਾਈਆਂ ਵੰਡੀ ਗਈ, ਉਸ ਤੋਂ ਬਾਅਦ ਸਰੋਪੇ ਪਾਏ ਗਏ। ਸਾਡੇ ਪੂਰਨ ਸਵਾਮੀ ਜੀ ਵੀ ਲਗਾਤਾਰ ਮੈਂ ਦੇਖ ਰਿਹਾ ਗਣੇਸ਼ ਮਹੋਤਸਵ ਵਿੱਚ ਪ੍ਰਚਾਰ ਕਰ ਰਹੇ ਨੇ। ਤੇ ਫਿਟਨੈਸ ਜਿਹੜਾ ਕਲੱਬ ਹੈਗਾ, ਇਹ ਬਹੁਤ ਹੀ ਚੰਗਾ ਉਪਰਾਲਾ ਕਰਦਾ ਹੈ। ਹਰ ਜਿਹੜੇ ਤਿਉਹਾਰ ਹੁੰਦੇ, ਸਾਰੇ ਸੈਲੀਬ੍ਰੇਸ਼ਨ ਉਹ ਮਨਾਉਂਦੇ ਨੇ, ਸਾਰੇ ਤੀਜ ਤਿਉਹਾਰ ਮਨਾਉਂਦੇ ਨੇ। ਤੇ ਅੱਜ ਤੁਸੀਂ ਦੇਖ ਰਹੇ ਹੋ ਸਵੇਰੇ ਸਵੇਰੇ ਸਾਰਿਆਂ ਦੇ ਸਰੋਪੇ ਪਾ ਕੇ ਹੈਪੀ ਵਰਮਾ ਜੀ ਨੇ ਇਹਨਾਂ ਨੂੰ ਇਹ ਸਨਮਾਨ ਚਿੰਨ੍ਹ ਦਿੱਤਾ, ਧਾਰਮਿਕ ਸਰੋਪੇ ਪਾ ਕੇ। ਐਦਾਂ ਹੀ ਉਪਰਾਲਾ ਆਪਾਂ ਨੂੰ ਕਰਨਾ ਚਾਹੀਦਾ ਹੈ। ਅੱਜ ਪੂਰੇ ਵਿਸ਼ਵ ਵਿੱਚ ਗਣਪਤੀ ਮਹੋਤਸਵ ਦਾ ਕਾਰਜਕ੍ਰਮ ਚੱਲ ਰਿਹਾ, ਦੂਜਾ ਦਿਨ। ਇਹ ਹੈਪੀ ਜੀ, ਕੱਲ੍ਹ ਸਾਰੇ ਜਿਹੜੇ ਪੰਡਾਲ ਸਜੇ ਸੀ, ਉਹਨਾਂ ਪੰਡਾਲਾਂ ਵਿੱਚ ਗਣਪਤੀ ਵਿਰਾਜਮਾਨ ਹੋ ਗਏ ਤੇ ਆਰਤੀ ਵੀ ਹੋਈ, ਬਹੁਤ ਜਗ੍ਹਾ ਲੰਗਰ ਵੀ ਹੋਏ ਤੇ ਗਣੇਸ਼ ਮਹਾਰਾਜ ਨੂੰ ਮੋਦਕ ਦੇ ਪ੍ਰਸ਼ਾਦ ਲੱਡੂ ਉਹ ਬਹੁਤ ਚੜ੍ਹਦੇ ਨੇ। ਤੇ ਇਹ 11 ਦਿਨ ਦਾ ਇਹ ਉਤਸਵ ਹੈ ਤੇ ਆਪਾਂ ਇਦਾਂ ਹੀ ਹਸੀ ਖੁਸ਼ੀ ਮਨਾਉਂਦੇ ਰਹੀਏ। ਪੂਰੇ ਦੇਸ਼ ਨੂੰ ਇੱਕ ਚੰਗਾ ਸੰਦੇਸ਼ ਜਾਏਗਾ ਕਿ ਫਿਟਨੈਸ ਕਰਨ ਵਾਲੇ ਕੇਵਲ ਸਿਹਤ ਵੱਲ ਹੀ ਧਿਆਨ ਨਹੀਂ ਦਿੰਦੇ, ਸਾਡੀ ਧਾਰਮਿਕ ਜਿਹੜੀ ਸੰਸਕ੍ਰਿਤੀ ਹੈਗੀ, ਜਿਹੜੇ ਲੋਕ ਤਿਉਹਾਰ ਹੈਗੇ, ਉਹਨਾਂ ਵੱਲ ਵੀ ਧਿਆਨ ਦਿੰਦੇ। ਮੈਂ ਗਣਪਤੀ ਮਹਾਰਾਜ ਤੋਂ ਪ੍ਰਾਰਥਨਾ ਕਰਦਾ, ਇਦਾਂ ਹੀ ਫਿਟਨੈਸ ਕਲੱਬ ਹੱਸਦਾ ਮੁਸਕਰਾਉਂਦਾ ਰਹੇ ਤੇ ਇਦਾਂ ਹੀ ਲੋਕਾਂ ਦੀ ਸਿਹਤ ਵੱਲ ਇਹ ਚੰਗਾ ਉਪਰਾਲਾ ਕਰਦੇ। ਗਣਪਤੀ ਬੱਪਾ ਮੋਰੀਆ! ਮੰਗਲ ਮੂਰਤੀ ਮੋਰੀਆ! ਮੋਰੀਆ ਰੇ ਬੱਪਾ ਮੋਰੀਆ ਰੇ, ਮੋਰੀਆ ਰੇ ਬੱਪਾ ਮੋਰੀਆ ਰੇ, ਮੋਰੀਆ ਰੇ ਬੱਪਾ ਮੋਰੀਆ ਰੇ, ਮੋਰੀਆ ਰੇ ਬੱਪਾ ਮੋਰੀਆ ਰੇ। ਬੋਲੋ ਸ਼੍ਰੀ ਗਣਪਤੀ ਮਹਾਰਾਜ ਜੀ ਕੀ ਜੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ।